ਆਦਿ ਧਰਮ ਸਮਾਜ ਪ੍ਰਾਂਤੀਆ ਸੰਗਠਨ ਵੱਲੋਂ ਅੱਜ 88 ਫੁੱਟ ਰੋਡ ਤੇ ਬਾਬਾ ਜੀਵਨ ਸਿੰਘ ਜੀ ਗੁਰਦੁਆਰੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਵਸ ਮਨਾਇਆ ਗਿਆ ਔਰ ਦੂਰੋਂ ਦੂਰੋਂ ਸਾਰੇ ਬਾਬਾ ਸਾਹਿਬ ਦੇ ਮੰਨਣ ਵਾਲੇ ਲੋਕ ਅੱਜ ਇੱਥੇ ਇਕੱਠੇ ਹੋ ਕੇ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਪੁਸ਼ਪ ਚੜ੍ਹਾਏ ਨੇ ਔਰ ਬਾਬਾ ਸਾਹਿਬ ਨੂੰ ਅੱਜ ਪੂਰੇ ਦੇਸ਼ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਔਰ ਅਸੀਂ ਪੂਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਦੇ ਵਾਸੀਆਂ ਨੂੰ ਔਰ ਪੂਰੇ ਵਾਲਮੀਕਨ ਸਮਾਜ ਨੂੰ ਅਸੀਂ ਵਧਾਈ ਦਿੰਦੇ ਹਾਂ। ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਭੀਮ, ਜੈ ਭਾਰਤ।
ਪਹਿਲੇ ਤੇ ਪਿਆਰ ਭਰੀ ਜੈ ਵਾਲਮੀਕੀ ਜੀ। ਮੈਂ ਤੇ ਪਹਿਲੇ ਆਪਣੇ ਵੀਰ ਭਰਾਵਾਂ ਦਾ ਜਿਹੜੇ ਇਕੱਤਰਿਤ ਹੋਏ ਨੇ, ਪਹਿਲੇ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣਾ ਕੀਮਤੀ ਸਮੇਂ ਜਿਹੜਾ ਆ ਸਮਾਜ ਨੂੰ ਦਿੱਤਾ। ਤੇ ਅੱਜ ਬਹੁਤ ਹੀ ਵਡਭਾਗਾ ਤੇ ਖੁਸ਼ੀਆਂ ਭਰਿਆ ਦਿਨ ਸੀ, ਜਿਹੜਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ 133ਵਾਂ ਜਨਮ ਦਿਵਸ ਮਨਾਇਆ ਗਿਆ ਹੈ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਵਿੱਚ। ਆਪਣਾ ਜਿਹੜਾ ਮਜ਼੍ਹਬੀ ਭਾਈਚਾਰਾ ਤੇ ਵਾਲਮੀਕੀ ਸਮਾਜ, ਜਿਹੜੇ ਅੱਜ ਲੋਕੀ ਦੋ ਟੁਕੜੇ ਸਮਝਦੇ ਨੇ, ਲੇਕਿਨ ਉਹ ਨਹੁੰਆਂ ਦਾ ਤੇ ਖੂਨ ਦਾ ਰਿਸ਼ਤਾ ਇੱਕੋ ਹੀ ਹੈ। ਜਿਹੜੇ ਤੇ ਲੋਕ ਪਿੰਡਾਂ ਦੇ ਵਿੱਚ ਰਹਿ ਗਏ, ਉਹ ਮਜ਼੍ਹਬੀ ਸਿੰਘ ਪਰਿਵਾਰ ਬਣ ਗਏ ਤੇ ਜਿਹੜੇ ਸ਼ਹਿਰਾਂ ਦੇ ਵਿੱਚ ਰਹਿ ਗਏ, ਉਹ ਵਾਲਮੀਕੀ ਸਮਾਜ ਦੇ ਨਾਲ ਜੁੜ ਗਏ। ਤੇ ਆਪਣੇ ਵੱਧ ਤੋਂ ਵੱਧ ਬੱਚੇ ਜਿਹੜੇ ਸ਼ਿਕਸ਼ਿਤ ਕਰਨੇ ਚਾਹੀਦੇ ਨੇ। ਮੈਂ ਪਹਿਲੇ ਵੀ ਆਖਿਆ ਸੀ, ਇੱਕ ਰੋਟੀ ਘੱਟ ਖਾਓ, ਲੇਕਿਨ ਬੱਚੇ ਜ਼ਰੂਰ ਪੜ੍ਹਾਓ। ਬਾਬਾ ਸਾਹਿਬ ਨੇ ਬਹੁਤ ਸਾਨੂੰ ਸੁਖਾਵਾਂ ਜੀਵਨ ਦਿੱਤਾ। ਅੱਜ ਜੇ ਅਸੀਂ ਬਾਬਾ ਸਾਹਿਬ ਦੀ ਬਦੌਲਤ ਹੀ ਕੁਰਸੀਆਂ ਤੇ ਵਿਰਾਜਮਾਨ ਹੁੰਨੇ ਆ, ਨਵੇਂ ਕੱਪੜੇ ਪਾਉਂਦੇ ਆ ਤੇ ਸਾਨੂੰ ਬੜੀ ਇੱਜ਼ਤ ਤੇ ਸਨਮਾਨ ਜਿਹੜਾ ਆ ਹਰ ਵਰਗ ਦੇ ਵਿੱਚ ਮਿਲਦਾ ਆ ਤੇ ਬਾਬਾ ਸਾਹਿਬ ਦੀ ਹੀ ਦੇਣ ਹੈ। ਤੇ ਨਾਲ ਪੜ੍ਹਦੇ ਪੜ੍ਹਦੇ ਨਾਲ ਆਪਾਂ ਆਪਣੇ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦੇ ਨਾਲ ਜੁੜੀਏ, ਜਿਨ੍ਹਾਂ ਨੇ ਆਪਾਂ ਨੂੰ ਜੀਵਨ ਜਿਹੜਾ ਵਾਲਮੀਕੀ ਸਮਾਜ ਦਾ ਦਿੱਤਾ ਹੈ। ਤੇ ਨਾਲ ਆਪਾਂ ਨੂੰ ਦੀਕਸ਼ਾ ਲੈਣੀ ਚਾਹੀਦੀ ਹੈ ਪ੍ਰਭੂ ਜੀ ਦੇ ਸਮੇਤ, ਕਿਉਂਕਿ ਸਾਨੂੰ ਜੇ ਪੜ੍ਹਾਈ ਦੇ ਨਾਲ ਨਾਲ ਆਪਣੇ ਸਮਾਜ ਦੀ ਜਾਣਕਾਰੀ ਵੀ ਹੋਣੀ ਚਾਹੀਦੀ ਹੈ। ਇੰਨਾ ਹੀ ਮੈਂ ਕਹਿੰਦਾ ਹੋਇਆ ਆਪਣੇ ਸ਼ਬਦਾਂ ਨੂੰ ਵਿਰਾਮ ਦੇਣਾ ਜੀ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਭਾਸ਼ਣ ਨਹੀਂ ਦੇਣਾ ਆਪਾਂ ਥੋੜ੍ਹਾ।
ਜਿਹੜੇ ਨਵੇਂ ਨਿਯੁਕਤ ਜਿਹੜੀਆਂ ਅੱਜ ਆਪਾਂ ਨਿਯੁਕਤੀਆਂ ਕੀਤੀਆਂ ਨੇ, ਰਜੇਸ਼ ਰਾਜਾ ਜੀ, ਸਿਟੀ ਪ੍ਰੈਜ਼ੀਡੈਂਟ ਰਣਜੀਤ ਰਾਣਾ ਜੀ, ਵਾਈਸ ਸਿਟੀ ਪ੍ਰੈਜ਼ੀਡੈਂਟ ਤੇ ਸਾਡੇ ਰਿੰਕੂ ਮਲਹੋਤਰਾ ਜੀ, ਸਿਟੀ ਜਨਰਲ ਸੈਕਟਰੀ ਤੇ ਅਸਿਸਟੈਂਟ ਸੈਕਟਰੀ ਸਾਡੇ ਹੀਰਾ ਜੀ, ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਨਾਲੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਆਪਾਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ, ਭਾਵੇਂ ਦਿਨ ਹੋਵੇ ਤੇ ਭਾਵੇਂ ਰਾਤ। ਅਸੀਂ ਇਸ ਸਮਾਜ ਦੇ ਨਾਲ ਵਿਚਰਾਂਗੇ, ਭਾਵੇਂ ਸਾਨੂੰ ਪਿੰਡ ਜਾਣਾ ਪਵੇ, ਭਾਵੇਂ ਸ਼ਹਿਰ ਦੀ ਮੀਟਿੰਗ ਅਟੈਂਡ ਕਰਨੀ ਪਵੇ ਤੇ ਕਿਸੇ ਆਪਣੇ ਧਰਮ ਸਮਾਜੀ ਨੂੰ ਜੇ ਮੁਸ਼ਕਲ ਆਉਂਦੀ ਆ, ਅਸੀਂ ਟਾਈਮ ਨਹੀਂ ਵੇਖਾਂਗੇ, ਉਸ ਵਕਤ ਉਸ ਧਰਮ ਸਮਾਜੀ ਦੇ ਨਾਲ ਆਪਾਂ ਖੜੇ ਹੋਵਾਂਗੇ। ਸਾਰਿਆਂ ਨੂੰ ਮੈਂ ਆਪਣੇ ਜਿਹੜੇ ਅਹੁਦੇਦਾਰ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਬਾਬਾ ਸਾਹਿਬ ਦੇ ਜਨਮ ਦਿਨ ਦੀ ਵਧਾਈ ਬਹੁਤ ਬਹੁਤ ਦਿੰਦਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਮੇਰੇ ਧਰਮ ਸਮਾਜੀਆਂ ਨੂੰ ਸਾਰਿਆਂ ਨੂੰ ਨਾਲੇ ਜੈ ਵਾਲਮੀਕੀ ਤੇ ਨਾਲੇ ਬਹੁਤ ਬਹੁਤ ਵਧਾਈ ਹੋਵੇ ਜੀ।